ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਹਰ ਪਲ ਦਾ ਸ਼ੁਕਰਾਨਾ ਗੁਰੂ ਜੀ। ਜੋ ਦਿੱਤਾ ਉਸ ਦਾ ਵੀ ਸ਼ੁਕਰਾਨਾ, ਜੋ ਨਹੀਂ ਦਿੱਤਾ ਉਸ ਦਾ ਵੀ ਸ਼ੁਕਰਾਨਾ ਗੁਰੂ ਪਿਤਾ ਜੀ। ਸੰਗਤ ਜੀ, ਗੁਰੂ ਪਿਤਾ ਜੀ ਕਹਿੰਦੇ ਹਨ, ਸਤਸੰਗ ਨੂੰ ਪੂਰਾ ਸੁਣਨਾ ਚਾਹੀਦਾ ਹੈ, ਕਦੀ ਵੀ ਅੱਧ ਵਿਚਕਾਰ ਨਹੀਂ ਛੱਡਣਾ ਚਾਹੀਦਾ, ਕਿਉਂਕਿ ਕਿਹੜੇ ਮਿੰਟ ਕਿਹੜੇ ਸਕਿੰਟ 'ਚ ਗੁਰੂ ਪਿਤਾ ਜੀ ਨੇ ਸਾਨੂੰ ਬਲੈਸ ਕਰਨਾ ਹੈ, ਇਹ ਕੋਈ ਵੀ ਨਹੀਂ ਜਾਣਦਾ। ਇਸ ਕਰਕੇ ਸੰਗਤ ਜੀ, ਸਤਸੰਗ ਚੰਗਾ ਲੱਗੇ ਤੇ ਸ਼ੇਅਰ ਵੀ ਕਰਿਆ ਕਰੋ। ਗੁਰੂ ਪਿਤਾ ਜੀ ਦੀਆਂ ਬਲੈਸਿੰਗਸ ਹੁੰਦੀਆਂ ਹਨ ਸਤਸੰਗ ਦੇ ਵਿੱਚ। ਜਿੰਨਾ ਸ਼ੇਅਰ ਕਰੋਗੇ, ਉਨੀਆਂ ਬਲੈਸਿੰਗਸ ਹਰ ਇੱਕ ਤੱਕ ਪਹੁੰਚਣਗੀਆਂ ਗੁਰੂ ਪਿਤਾ ਜੀ ਦੀ। ਕਿਉਂਕਿ ਗੁਰੂ ਪਿਤਾ ਜੀ ਕਹਿੰਦੇ ਹਨ, ਸਤਸੰਗ ਕਰਨ ਵਾਲੇ ਦਾ ਵੀ ਭਲਾ ਹੁੰਦਾ ਹੈ ਤੇ ਸਤਸੰਗ ਸੁਣਨ ਵਾਲੇ ਦਾ ਵੀ ਭਲਾ ਹੁੰਦਾ ਹੈ। ਇਸ ਕਰਕੇ ਸੰਗਤ ਜੀ, ਜੇ ਸਤਸੰਗ ਕਰਦੇ ਹੋਏ ਕੋਈ ਭੁੱਲ ਚੁੱਕ ਹੋ ਜਾਵੇ ਤਾਂ ਮਾਫ ਕਰਨਾ ਗੁਰੂ ਜੀ, ਮਾਫ ਕਰਨਾ ਸੰਗਤ ਜੀ। ਸੰਗਤ ਜੀ, ਅੱਜ ਗੁਰੂ ਪਿਤਾ ਜੀ ਦੇ ਜਿਹੜੇ ਮਾਰਗਦਰਸ਼ਕ ਕੀਤੇ ਹੋਏ ਵਚਨ ਹਨ 105, ਉਹਨਾਂ ਦੇ ਵਿੱਚੋਂ ਆਪਾਂ 41 ਤੋਂ ਲੈ ਕੇ 50 ਤੱਕ ਦੇ ਵਚਨ ਸੁਣਾਵਾਂਗੇ। ਜੈ ਗੁਰੂ ਜੀ। ਸੰਗਤ ਜੀ, 41 ਵਚਨ ਕਹਿੰਦਾ ਹੈ, ਯਾਨੀ ਕਿ ਸਾਡੇ ਗੁਰੂ ਪਿਤਾ ਜੀ ਕਹਿੰਦੇ ਹਨ, ਮੈਂ ਨਿੰਬੂ ਵਾਂਗ ਨਿਚੋੜਾਂਗਾ, ਜੇ ਜਰਾ ਵੀ ਰਸ ਰਹਿ ਗਿਆ ਫਿਰ ਕੀ ਫਾਇਦਾ? ਗੁਰੂ ਜੀ ਕਹਿੰਦੇ ਹਨ ਕਿ ਮੈਂ ਨਿੰਬੂ ਦੀ ਤਰ੍ਹਾਂ ਨਿਚੋੜ ਲੈਂਦਾ ਆ, ਤੁਹਾਡੀ ਹਰ ਤਰ੍ਹਾਂ ਦੀ ਪ੍ਰੀਖਿਆ ਲੈਂਦਾ ਆ। ਜੇ ਤੁਸੀਂ ਪੂਰਾ ਆਤਮ ਸਮਰਪਣ ਹੀ ਨਹੀਂ ਕਰਦੇ ਤਾਂ ਫਿਰ ਕੀ ਫਾਇਦਾ? ਤੁਸੀਂ ਨਿੰਬੂ ਨੂੰ ਨੁਚੜਿਆ ਹੋਇਆ ਦੇਖਦੇ ਹੋ, ਐਨ ਜਦੋਂ ਅਸੀਂ ਨਿੰਬੂ ਪਾਣੀ ਬਣਾਉਂਦੇ ਹਾਂ ਤੇ ਨਿੰਬੂ ਨੂੰ ਕਿੱਦਾਂ ਨਿਚੋੜ ਦਿੰਦੇ ਹਾਂ ਕਿ ਉਹਦੇ ਵਿੱਚ ਛੋਟੇ ਤੋਂ ਛੋਟਾ, ਛੋਟੇ ਤੋਂ ਛੋਟਾ ਰਸ ਵੀ ਨਾ ਰਹਿ ਜਾਵੇ, ਸਾਰਾ ਹੀ ਚੰਗੀ ਤਰ੍ਹਾਂ ਨਿਚੋੜ ਲਈਏ। ਉਸੇ ਤਰ੍ਹਾਂ ਗੁਰੂ ਪਿਤਾ ਜੀ ਸਾਨੂੰ ਤਦ ਤੱਕ ਨਿਚੋੜਦੇ ਰਹਿੰਦੇ ਹਨ ਜਦ ਤੱਕ ਸਾਨੂੰ ਅੰਦਰ ਹੀ ਅੰਦਰ ਮਨ 'ਚ ਥੋੜ੍ਹਾ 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 ਇੱਕ ਸ਼ੱਕ ਰਹਿੰਦਾ ਆ, ਇੱਕ ਡਾਊਟ ਰਹਿੰਦਾ ਆ ਕਿ ਪਤਾ ਨਹੀਂ ਹੋਣਾ ਆ ਕਿ ਨਹੀਂ, ਪਤਾ ਨਹੀਂ ਕੀ ਹੈ ਹਿਸਾਬ ਕਿਤਾਬ। ਉਹ ਜਿਹੜਾ ਮਨ ਦਾ ਸ਼ੱਕ ਹੈ, it means ਕਿ ਹੱਲੇ ਤੁਸੀਂ ਪੂਰਾ ਆਤਮ ਸਮਰਪਣ ਨਹੀਂ ਕੀਤਾ, ਗੁਰੂ ਪਿਤਾ ਜੀ ਕਹਿੰਦੇ ਹਨ। ਤਦ ਤੱਕ ਫਿਰ ਉਹ ਤੁਹਾਨੂੰ ਨਿਚੋੜਦੇ ਰਹਿੰਦੇ ਆ, ਨਿਚੋੜਦੇ ਰਹਿੰਦੇ ਆ। ਔਰ ਜਦੋਂ ਫਿਰ ਤੁਹਾਡੇ ਅੰਦਰ ਕੋਈ ਗਿਲਾ ਸ਼ਿਕਵਾ, ਕੋਈ ਸ਼ੱਕ ਰਹਿ ਹੀ ਨਹੀਂ ਜਾਂਦਾ, ਪੂਰਾ ਸ਼ਰਧਾ, ਸਬਰ, ਵਿਸ਼ਵਾਸ ਆ ਜਾਂਦਾ, ਤੇ ਸਾਡੀ ਪ੍ਰੀਖਿਆਵਾਂ ਬੰਦ ਹੋ ਜਾਂਦੀਆਂ। ਜੇ ਆਤਮ ਸਮਰਪਣ ਹੀ ਨਹੀਂ ਕੀਤਾ ਤੇ ਵਿਸ਼ਵਾਸ ਕਾਹਦਾ ਕੀਤਾ? ਆਪਣਾ ਆਤਮ ਸਮਰਪਣ ਪੂਰਾ ਕਰੋਗੇ ਤਾਂ ਹੀ ਤਾਂ ਉਸ ਪ੍ਰੈਕਟੀਕਲੀ ਚਮਤਕਾਰਾਂ ਬਾਰੇ ਤੁਹਾਨੂੰ ਪਤਾ ਚੱਲੇਗਾ। ਜੇ ਵਿੱਚ ਵਿੱਚ ਡਾਊਟ ਹੁੰਦਾ ਰਹੇਗਾ ਕਿ ਪਤਾ ਨਹੀਂ ਕੀ ਹੈ, ਸੱਚ ਵੀ ਹੈ ਜਾਂ ਉੱਦਾਂ ਹੀ ਹੈ, ਤਾਂ ਫਿਰ ਉਹ ਆਤਮ ਸਮਰਪਣ ਨਹੀਂ ਮੰਨਿਆ ਜਾਂਦਾ। ਇਸ ਕਰਕੇ ਗੁਰੂ ਪਿਤਾ ਜੀ ਸਾਨੂੰ ਪਹਿਲਾਂ ਨਿੰਬੂ ਵਾਂਗ ਚੰਗੀ ਤਰ੍ਹਾਂ ਨਿਚੋੜਦੇ ਆ ਕਿ ਇੱਕ ਬੂੰਦ ਵੀ ਨਾ ਰਹਿ ਜਾਵੇ ਕਿਸੇ ਸ਼ੰਕਾ ਦੀ, ਕਿਸੇ ਡਾਊਟ ਦੀ। ਜਦੋਂ ਪੂਰਾ ਆਤਮ ਸਮਰਪਣ ਹੋ ਜਾਂਦਾ ਤੇ ਸਾਡੀਆਂ ਪ੍ਰੀਖਿਆਵਾਂ ਵੀ ਖਤਮ ਹੋ ਜਾਂਦੀਆਂ। ਜੈ ਗੁਰੂ ਜੀ।
ਸੰਗਤ ਜੀ, 42 ਵਚਨ, ਜੇ ਕੋਈ ਮੇਰੀ ਤਰਫ ਇੱਕ ਕਦਮ ਵੀ ਵਧਾਉਂਦਾ ਹੈ ਤੇ ਮੈਂ ਉਹਦੀ ਤਰਫ 100 ਕਦਮ ਚੱਲ ਕੇ ਆਉਂਦਾ ਹਾਂ। ਗੁਰੂ ਜੀ ਕਹਿੰਦੇ ਹਨ ਕਿ ਜੇ ਕੋਈ ਮੇਰੇ ਵੱਲ ਇੱਕ ਕਦਮ ਵੀ ਵੱਧਦਾ ਹੈ ਤਾਂ ਮੈਂ ਉਹਦੀ ਤਰਫ 100 ਕਦਮ ਵੱਧਦਾ ਹਾਂ। 43 ਵਚਨ ਸੰਗਤ ਜੀ, ਲੰਗਰ ਤੇ ਚਾਹ ਪ੍ਰਸ਼ਾਦ ਵਿੱਚ ਮੇਰੀ ਬਲੈਸਿੰਗਸ ਨੇ। ਇਹਨੂੰ ਵਰਤ ਵਾਲੇ ਦਿਨ ਵੀ ਖਾ ਸਕਦੇ ਹੋ। ਉਹਨੂੰ ਪ੍ਰਸ਼ਾਦ ਦੀ ਤਰ੍ਹਾਂ ਦੇਖੋ, ਪਦਾਰਥ ਦੀ ਤਰ੍ਹਾਂ ਨਹੀਂ। ਜਦ ਤੁਸੀਂ ਇੱਥੇ ਲੰਗਰ ਖਾਂਦੇ ਹੋ, ਤੁਹਾਡੇ ਘਰ ਦੇ ਮੈਂਬਰ ਜੋ ਨਹੀਂ ਆਏ, ਬੱਚੇ, ਮਾਂ, ਪਿਓ, ਉਹ ਵੀ ਬਲੈਸ ਹੋ ਜਾਂਦੇ ਨੇ। ਗੁਰੂ ਜੀ ਕਹਿੰਦੇ ਹਨ, ਲੰਗਰ ਤੇ ਚਾਹ ਪ੍ਰਸ਼ਾਦ ਤੁਹਾਡੀ ਦਵਾਈ ਆ, ਇਹ ਸਭ ਬਿਮਾਰੀਆਂ ਨੂੰ ਠੀਕ ਕਰਦੀ ਹੈ। ਇਹਨੂੰ ਪ੍ਰਸ਼ਾਦ ਦੀ ਤਰ੍ਹਾਂ ਦੇਖੋ, ਨਾ ਕਿ ਬਣਾਉਣ ਵਾਲੇ ਕਿਸੇ ਪਦਾਰਥ ਦੀ ਤਰ੍ਹਾਂ। ਲੰਗਰ ਤੇ ਚਾਹ ਪ੍ਰਸ਼ਾਦ ਤਾਂ ਤੁਸੀਂ ਵਰਤ 'ਚ ਵੀ ਖਾ ਸਕਦੇ ਹੋ ਸੰਗਤ ਜੀ। ਇਹਦੇ ਵਿੱਚ ਮੈਂ ਤੁਹਾਨੂੰ ਆਪਣਾ ਇੱਕ ਕਿੱਸਾ ਸੁਣਾਉਂਦੀ ਹਾਂ ਸੰਗਤ ਜੀ। ਮੈਂ ਸੋਮਵਾਰ ਦੇ ਵਰਤ ਰੱਖਦੀ ਸੀ, ਤਾਂ ਮੈਂ ਗੁਰੂ ਜੀ ਦੇ ਜਦੋਂ ਆਸ਼ਰਮ 'ਚ ਜਾਂਦੀ ਸੀ, ਮੰਦਿਰ 'ਚ ਜਾਂਦੀ ਸੀ, ਤਾਂ ਮੈਨੂੰ ਉਸ ਦਿਨ ਜੋ ਵੀ ਪ੍ਰਸ਼ਾਦ ਉੱਥੇ ਲੰਗਰ ਪ੍ਰਸ਼ਾਦ, ਜਲ ਪ੍ਰਸ਼ਾਦ, ਚਾਹ ਪ੍ਰਸ਼ਾਦ ਮਿਲਦਾ ਸੀ, ਮੈਂ ਖਾ ਕੇ ਆਉਂਦੀ ਸੀ। ਉਦੋਂ ਮੈਨੂੰ ਗੁਰੂ ਜੀ ਦੇ ਇਹ ਵਚਨ ਬਾਰੇ ਨਹੀਂ ਪਤਾ ਸੀ, ਲੇਕਿਨ ਮੇਰੇ ਮਨ ਦੇ ਅੰਦਰ ਇੱਕ ਇੱਛਾ, ਇੱਕ ਵਿਸ਼ਵਾਸ, ਇੱਕ ਸ਼ਰਧਾ ਸੀ ਕਿ ਗੁਰੂ ਪਿਤਾ ਜੀ ਨੇ ਹੀ ਮੇਰਾ ਵਰਤ ਇਹ ਲੰਗਰ ਪ੍ਰਸ਼ਾਦ ਨਾਲ ਸੰਪੂਰਨ ਕਰਨਾ ਹੈ। ਸੋ ਸੰਗਤ ਜੀ, ਲੰਗਰ ਤੇ ਚਾਹ ਪ੍ਰਸ਼ਾਦ ਅਸੀਂ ਵਰਤ 'ਚ ਵੀ ਖਾ ਸਕਦੇ। ਜਦੋਂ ਕਿਸੇ ਪਰਿਵਾਰ ਦਾ ਕੋਈ ਇੱਕ ਸਦੱਸਿਆ ਵੀ ਲੰਗਰ ਤੇ ਚਾਹ ਪ੍ਰਸ਼ਾਦ ਖਾਂਦਾ ਆ, ਤੇ ਘਰ ਦੇ ਸਾਰੇ ਸਦੱਸਿਆ, ਚਾਹੇ ਉਹ ਘਰ 'ਚ ਹੀ ਆ, ਕੋਈ ਹਸਪਤਾਲ 'ਚ ਆ, ਤੇ ਗੁਰੂ ਜੀ ਦਾ ਆਸ਼ੀਰਵਾਦ ਉਹਨਾਂ ਨੂੰ ਮਿਲਦਾ ਹੈ ਸੰਗਤ ਜੀ। ਜੈ ਗੁਰੂ ਜੀ। ਸੰਗਤ ਜੀ, 44ਵਾਂ ਵਚਨ, ਲੰਗਰ ਦਾ ਪ੍ਰਸ਼ਾਦ ਇੱਥੇ ਖਾਓ ਤੇ ਦਵਾਈ, ਜੇ ਬਾਹਰ ਲੈ ਜਾਓ ਤੇ ਮਿਠਾਈ। ਜੈ ਗੁਰੂ ਜੀ। ਸੰਗਤ ਜੀ, ਗੁਰੂ ਜੀ ਕਹਿੰਦੇ, ਲੰਗਰ ਤੇ ਚਾਹ ਪ੍ਰਸ਼ਾਦ ਵਿੱਚ ਮੇਰਾ ਆਸ਼ੀਰਵਾਦ ਹੁੰਦਾ ਹੈ, ਮੇਰੀਆਂ ਬਲੈਸਿੰਗਸ ਹੁੰਦੀਆਂ। ਜਦੋਂ ਵੀ ਅਸੀਂ ਵੱਡੇ ਮੰਦਰ ਜਾਂ ਦੁੱਗਰੀ ਮੰਦਰ ਜਾਂ ਜਲੰਧਰ ਮੰਦਰ ਜਾਂਦੇ ਹਾਂ ਤੇ ਲੰਗਰ ਪ੍ਰਸ਼ਾਦ ਪੂਰਾ ਖਾਣਾ ਚਾਹੀਦਾ, ਕੁਛ ਬਚਣਾ ਨਹੀਂ ਚਾਹੀਦਾ, ਕਿਉਂਕਿ ਇੱਥੇ ਖਾਓਗੇ ਤਾਂ ਉਹ ਦਵਾਈ ਦਾ ਕੰਮ ਕਰਦੀ ਹੈ, ਤੇ ਜਦੋਂ ਉੱਥੋਂ ਬਾਹਰ ਚਲੇ ਗਏ ਤਾਂ ਉਹ ਮਠਾਈ ਬਣ ਗਈ, ਯਾਨੀ ਕਿ ਉਹ ਚੀਜ਼ਾਂ ਦਾ ਫਿਰ ਕੋਈ ਅਸਰ ਨਹੀਂ ਰਹਿ ਜਾਂਦਾ। ਜੈ ਗੁਰੂ ਜੀ। ਸੰਗਤ ਜੀ, 45 ਵਚਨ, ਲੰਗਰ ਪ੍ਰਸ਼ਾਦ ਨੂੰ ਦੁਬਾਰਾ ਗਰਮ ਨਹੀਂ ਕਰਦੇ। ਗੁਰੂ ਜੀ ਕਹਿੰਦੇ ਹਨ, ਲੰਗਰ ਪ੍ਰਸ਼ਾਦ ਨੂੰ ਕਦੀ ਵੀ ਦੁਬਾਰਾ ਗਰਮ ਨਹੀਂ ਕਰਨਾ ਚਾਹੀਦਾ, ਉਹਦੀਆਂ ਬਲੈਸਿੰਗਸ ਖਤਮ ਹੋ ਜਾਂਦੀਆਂ ਹੈ।
46 ਵਚਨ। ਮੇਰੀ ਬਲੈਸਿੰਗਸ ਦੇਣ ਦੇ ਬੜੇ ਤਰੀਕੇ ਨੇ। ਇੱਕ ਸੰਗਤ ਕਰਨਾ ਹੈ, ਜੋ ਬੋਲਦਾ ਹੈ ਉਹਦਾ ਵੀ ਭਲਾ, ਜੋ ਸੁਣਦਾ ਹੈ ਉਹਦਾ ਵੀ ਭਲਾ। ਜੈ ਗੁਰੂ ਜੀ। ਸੰਗਤ ਜੀ, ਗੁਰੂ ਜੀ ਕਹਿੰਦੇ ਹਨ, ਮੇਰੇ ਆਸ਼ੀਰਵਾਦ ਦੇਣ ਦੇ ਬੜੇ ਤਰੀਕੇ ਆ, ਉਹਨਾਂ ਚੋਂ ਇੱਕ ਸਤਸੰਗ ਕਰਨਾ ਵੀ ਹੈ। ਜੋ ਬੋਲਦਾ ਹੈ ਉਹਦਾ ਵੀ ਭਲਾ ਹੁੰਦਾ ਹੈ, ਜੋ ਸੁਣਦਾ ਹੈ ਸਤਸੰਗ ਨੂੰ ਉਹਦਾ ਵੀ ਭਲਾ ਹੁੰਦਾ ਹੈ। ਜਦੋਂ ਆਪ ਆਪਣੇ ਗੁਰੂ ਦੇ ਦੁਆਰਾ ਕਹੇ ਕਲਿਆਣ ਤੁਸੀਂ ਸੁਣਦੇ ਹੋ ਜਾਂ ਸੁਣਾਉਂਦੇ ਹੋ, ਤਾਂ ਪੂਰਾ ਆਸ਼ੀਰਵਾਦ ਪਾਉਂਦੇ ਹੋ। ਕਦੀ ਕਦੀ ਤਾਂ ਗੁਰੂ ਜੀ ਸਾਨੂੰ ਆਪਣੇ ਤੋਂ ਦੂਰ ਰੱਖ ਕੇ ਵੀ ਆਸ਼ੀਰਵਾਦ ਦਿੰਦੇ ਆ। ਕਈ ਵਾਰ ਸਾਨੂੰ ਮਨ 'ਚ ਲੱਗਦਾ ਗੁਰੂ ਜੀ ਸਾਨੂੰ ਆਪਣੇ ਤੋਂ ਦੂਰ ਕਰ ਰਹੇ ਹੈ, ਸਾਨੂੰ ਬੁਲਾਉਂਦੇ ਹੀ ਨਹੀਂ ਹੈ, ਸਾਨੂੰ ਮੌਕਾ ਨਹੀਂ ਦਿੰਦੇ ਸੇਵਾ ਕਰਨ ਦਾ। ਇਹ ਵੀ ਉਹਨਾਂ ਦੀ ਕੋਈ ਰਜ਼ਾ ਹੈ, ਇਹ ਵੀ ਕੋਈ ਸਾਡੇ ਕਸ਼ਟ ਦੂਰ ਕਰਦੇ ਹਨ ਸੰਗਤ ਜੀ। 47 ਵਚਨ। ਕਿੰਨੇ ਕਲਿਆਣ ਤੇ ਮੈਂ ਗੁਪਤ ਕਰਨਾ ਵਾਂ। ਗੁਰੂ ਜੀ ਕਹਿੰਦੇ ਹਨ, ਕਦੋਂ ਤੇ ਕੀ ਕਲਿਆਣ ਕਰਨੇ ਹੈ, ਜ਼ਰੂਰੀ ਨਹੀਂ ਕਿ ਸਾਨੂੰ ਪਤਾ ਹੀ ਹੋਣ। ਕਈ ਵਾਰ ਸਾਨੂੰ ਕਈ ਚੀਜ਼ਾਂ ਦਾ ਬਿਲਕੁਲ ਨਹੀਂ ਪਤਾ ਹੁੰਦਾ ਤੇ ਗੁਰੂ ਜੀ ਸਾਡਾ ਕਲਿਆਣ ਕਰ ਰਹੇ ਹੁੰਦੇ। ਜੈ ਗੁਰੂ ਜੀ ਸੰਗਤ ਜੀ। 48 ਵਚਨ। ਇਹੋ ਜਿਹਾ ਗੁਰੂ ਮਿਲੇਗਾ ਕਿਧਰੇ? ਮੈਂ ਕੋਈ ਪ੍ਰਵਚਨ ਨਹੀਂ ਕਰਦਾ, ਪ੍ਰੈਕਟੀਕਲ ਕਰਕੇ ਵਿਖਾਨਾ। ਗੁਰੂ ਜੀ ਕਹਿੰਦੇ, ਇੱਦਾਂ ਦਾ ਗੁਰੂ ਮਿਲਣਾ ਨਹੀਂ ਕਿਤੇ, ਕਿਉਂਕਿ ਮੈਂ ਪ੍ਰਵਚਨ 'ਚ ਵਿਸ਼ਵਾਸ ਨਹੀਂ ਕਰਦਾ। ਮੈਂ ਤਾਂ ਵਾਸਤਵ ਦੇ ਵਿੱਚ, ਪ੍ਰੈਜ਼ੈਂਟ ਦੇ ਵਿੱਚ ਤੁਹਾਨੂੰ ਉਹ ਚੀਜ਼ ਕਰਕੇ ਦਿਖਾਨਾ। ਮੈਂ ਕਹਿਣਾ ਨਹੀਂ ਕਿ ਇਹ ਪੂਰਾ ਹੋ ਜੂ, ਇੱਦਾਂ ਹੋ ਜੂ, ਮੈਂ ਕਿਹਾ ਹੋ ਗਿਆ। ਜੈ ਗੁਰੂ ਜੀ। 49 ਵਚਨ। ਸਭ ਤੋਂ ਵਧੀਆ ਰੰਗ ਹੁੰਦੇ ਨੇ ਲਾਲ, ਕਰੀਮ, ਕਾਲਾ, ਫਿਰ ਆਉਂਦੇ ਨੇ ਜੋਗੀਆ, ਸਤਰੰਗੀ, ਗੁਲਾਬੀ, ਪੀਲਾ, ਹਰਾ, ਜਾਮਨੀ ਤੇ ਸਫੇਦ। ਗੂੜਾ ਨੀਲਾ, ਇਲੈਕਟ੍ਰਿਕ ਬਲੂ ਗੁਰੂਆਂ ਦਾ ਰੰਗ ਨਹੀਂ ਹੁੰਦਾ, ਉਹ ਨਹੀਂ ਵਰਤਣਾ ਚਾਹੀਦਾ। ਨੈਗੇਟਿਵਿਟੀ ਹੋਰ ਕਨਫਿਊਜ਼ਨ ਪੈਦਾ ਕਰਦਾ ਹੈ ਪਾਉਣ ਵਾਲੇ ਨੂੰ। ਫਿਰੋਜ਼ੀ, ਅਸਮਾਨੀ ਤੇ ਨੇਵੀ ਬਲੂ ਚੰਗੇ ਹਨ। ਗੁਰੂ ਜੀ ਕਹਿੰਦੇ ਹਨ, ਸਭ ਤੋਂ ਚੰਗੇ ਰੰਗ ਜੋ ਸਕਾਰਾਤਮਕਤਾ ਯਾਨੀ ਪੋਜ਼ੀਟਿਵਿਟੀ, ਸਮਰਿੱਧੀ ਪੈਦਾ ਕਰਦੇ ਆ, ਉਹ ਆ ਲਾਲ, ਕਰੀਮ, ਕਾਲਾ। ਇਹਨਾਂ ਤੋਂ ਬਾਅਦ ਆਉਂਦੇ ਆ ਕੇਸਰੀਆ, ਸੰਤਰੀ, ਗੁਲਾਬੀ, ਪੀਲਾ, ਹਰਾ, ਜਾਮਨੀ, ਸਫੇਦ।
ਗੂੜ੍ਹਾ ਨੀਲਾ ਰੰਗ ਗੁਰੂਆਂ ਦਾ ਰੰਗ ਨਹੀਂ ਹੁੰਦਾ ਕਹਿੰਦੇ, ਇਹਨੂੰ ਇਸਤੇਮਾਲ ਨਹੀਂ ਕਰਨਾ ਚਾਹੀਦਾ। ਇਹ ਪਹਿਨਣ ਵਾਲੇ ਨੂੰ ਨਕਾਰਾਤਮਕਤਾ ਯਾਨੀ ਬੁਰੰਤੀਆਂ, ਨੈਗੇਟਿਵਿਟੀ ਇਹ ਪੈਦਾ ਕਰਾਉਂਦੀ ਹੈ। ਫਿਰੋਜ਼ੀ, ਅਸਮਾਨੀ, ਨੇਵੀ ਬਲੂ, ਇਹ ਰੰਗ ਚੰਗੇ ਆ, ਇਹ ਇਸਤੇਮਾਲ ਕਰੋ। ਇੱਕ ਸੰਗਤ ਜੀ ਨੇ ਪੁੱਛਿਆ ਕਿ ਇਹ ਮੇਰੇ ਪਰਿਵਾਰ ਲਈ ਕਿਹਾ ਹੈ? ਤਾਂ ਗੁਰੂ ਪਿਤਾ ਜੀ ਕਹਿੰਦੇ ਕਿ ਜਿਹੜੇ ਸੁਣ ਲਿਆ ਉਹਦਾ ਭਲਾ। ਜੈ ਗੁਰੂ ਜੀ। 50ਵਾਂ ਵਚਨ ਸੰਗਤ ਜੀ, ਅੱਖ, ਨੱਕ, ਕੰਨ ਸਭ ਅੱਗੇ ਹੈ, ਪਿੱਛੇ ਨਹੀਂ। ਇਹਦਾ ਰੱਬ ਨੂੰ ਸ਼ੁਕਰਾਨਾ ਕਰਨਾ ਚਾਹੀਦਾ ਵੇ। ਗੁਰੂ ਜੀ ਕਹਿੰਦੇ ਤੁਹਾਨੂੰ ਤੁਹਾਡੇ ਅੱਖ, ਨੱਕ, ਕੰਨ ਸਭ ਚਿਹਰੇ ਦੇ ਅੱਗੇ ਮਿਲੇ ਆ, ਪਿੱਛੇ ਨਹੀਂ ਮਿਲੇ। ਇਹਦਾ ਰੱਬ ਨੂੰ ਬਹੁਤ ਧੰਨਵਾਦ ਕਰਨਾ ਚਾਹੀਦਾ। ਜੈ ਗੁਰੂ ਜੀ। ਸੰਗਤ ਜੀ, ਇਹ ਸੀ ਗੁਰੂ ਪਿਤਾ ਜੀ ਦੇ 41 ਤੋਂ ਲੈ ਕੇ 50 ਵਚਨ। ਗੁਰੂ ਪਿਤਾ ਜੀ ਦੇ ਵਚਨ ਸਾਨੂੰ ਹਮੇਸ਼ਾ ਸਿੱਧੇ ਰਸਤੇ ਪਾਉਂਦੇ ਹਨ, ਸਾਡਾ ਮਾਰਗਦਰਸ਼ਨ ਕਰਦੇ ਹਨ, ਸਾਨੂੰ ਵਹਿਮਾਂ ਭਰਮਾਂ ਤੋਂ ਦੂਰ ਕਰਦੇ ਹਨ ਤੇ ਸਾਨੂੰ ਵਿਸ਼ਵਾਸ ਦਿਲਾਉਂਦੇ ਹਨ ਕਿ ਸਾਡੇ ਅੰਗ ਸੰਗ ਹੀ ਹਨ। ਬਸ ਗੱਲ ਮਹਿਸੂਸ ਕਰਨ ਦੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਹਰ ਪਲ ਦਾ ਸ਼ੁਕਰਾਨਾ ਗੁਰੂ ਪਿਤਾ ਜੀ। ਜੈ ਗੁਰੂ ਜੀ।